ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਦੋਸਤੋ, ਬਸੰਤ ਕੌਰ ਹਸਪਤਾਲ ਦੇ ਬੈੱਡ ਤੇ ਪਈ ਸੀ ਤੇ ਬਹੁਤ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀ। ਉਹਨਾਂ ਦੇ ਦੋਨੇ ਬੇਟੇ ਗੁਰਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ ਬਾਹਰ ਖੜ੍ਹੇ ਆਪਸ ਵਿੱਚ ਕੁਝ ਗੱਲਾਂ ਕਰ ਰਹੇ ਸੀ ਤੇ ਉਹਨਾਂ ਦੀ ਬੇਟੀ ਮਨਜੀਤ ਕੌਰ ਇੱਕ ਸੋਫੇ ਤੇ ਬੈਠ ਕੇ ਮੋਬਾਇਲ ਤੇ ਗੱਲਾਂ ਕਰ ਰਹੀ ਸੀ। ਬਸੰਤ ਕੌਰ ਨੇ ਜਦੋਂ ਅੱਖਾਂ ਖੋਲ੍ਹੀਆਂ ਤਾਂ ਉਸਦੇ ਪੈਰਾਂ ਕੋਲ ਬੈਠਾ ਉਹਨਾਂ ਦਾ ਨੌਕਰ ਸ਼ਾਮੂ ਛੇਤੀ ਨਾਲ ਉੱਠ ਕੇ ਕਹਿੰਦਾ, "ਬੀਬੀ ਜੀ, ਤੁਹਾਨੂੰ ਹੋਸ਼ ਆ ਗਿਆ? ਰੱਬ ਦਾ ਲੱਖ ਲੱਖ ਸ਼ੁਕਰ ਹੈ।" ਤੇ ਫੇਰ ਆਪਣੀ ਘਰਵਾਲੀ ਸੀਤਾ ਨੂੰ ਦੇਖ ਕੇ ਕਹਿੰਦਾ, "ਸੀਤਾ, ਤੂੰ ਇੱਥੇ ਬੈਠ ਕੇ ਧਿਆਨ ਰੱਖੀਂ, ਮੈਂ ਹੁਣੇ ਡਾਕਟਰ ਨੂੰ ਬੁਲਾ ਕੇ ਲਿਆਉਂਦਾ ਹਾਂ।" ਇੰਨਾ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ। ਕੋਲ ਖੜ੍ਹੀ ਸ਼ਾਮੂ ਦੀ ਘਰਵਾਲੀ ਸੀਤਾ ਬਸੰਤ ਕੌਰ ਨੂੰ ਦੇਖ ਕੇ ਪਰੇਸ਼ਾਨ ਹੋ ਰਹੀ ਸੀ। ਬਸੰਤ ਕੌਰ ਦੇ ਆਕਸੀਜਨ ਮਾਸਕ ਲੱਗਿਆ ਹੋਇਆ ਸੀ। ਉਹ ਸੀਤਾ ਨੂੰ ਦੇਖ ਕੇ ਕੁਝ ਕਹਿਣਾ ਚਾਹੁੰਦੀ ਸੀ, ਪਰ ਸੀਤਾ ਨੇ ਉਹਨਾਂ ਨੂੰ ਰੋਕਦੇ ਹੋਏ ਕਿਹਾ, "ਬੀਬੀ ਜੀ, ਤੁਸੀਂ ਪਰੇਸ਼ਾਨ ਨਾ ਹੋਵੋ, ਹੁਣੇ ਸ਼ਾਮੂ ਡਾਕਟਰ ਨੂੰ ਲੈ ਕੇ ਆਉਂਦਾ ਹੀ ਹੋਵੇਗਾ, ਉਦੋਂ ਤੱਕ ਤੁਸੀਂ ਕੁਝ ਨਾ ਬੋਲੋ।" ਪਰ ਬਸੰਤ ਕੌਰ ਦੀਆਂ ਨਜ਼ਰਾਂ ਆਪਣੇ ਬੱਚਿਆਂ ਨੂੰ ਲੱਭ ਰਹੀਆਂ ਸੀ। ਉਹਨਾਂ ਨੇ ਇੱਧਰ-ਉੱਧਰ ਵੇਖਿਆ ਤਾਂ ਉਹਨਾਂ ਦੀ ਬੇਟੀ ਮਨਜੀਤ ਕੌਰ ਸੋਫੇ ਤੇ ਬੈਠੀ ਹੋਈ ਦਿਖਾਈ ਦਿੱਤੀ। ਬਸੰਤ ਕੌਰ ਨੂੰ ਕੁਝ ਚੰਗਾ ਨਹੀਂ ਲੱਗ ਰਿਹਾ ਸੀ। ਉਹਨਾਂ ਨੇ ਸੀਮਾ ਨੂੰ ਕਿਹਾ ਤਾਂ ਸੀਮਾ ਮਨਜੀਤ ਨੂੰ ਜਾ ਕੇ ਕਹਿੰਦੀ, "ਦੀਦੀ ਜੀ, ਬੀਬੀ ਜੀ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਐ, ਉਹਨਾਂ ਦੇ ਕੋਲ ਚੱਲੋ।" ਮਨਜੀਤ ਨੇ ਪਹਿਲਾਂ ਸੀਮਾ ਵੱਲ ਵੇਖਿਆ, ਫਿਰ ਆਪਣੀ ਮਾਂ ਵੱਲ ਵੇਖਿਆ। ਕਹਿੰਦੀ, "ਮੰਮੀ ਨੂੰ ਹੋਸ਼ ਆ ਗਿਆ? ਚਲੋ ਚੰਗੀ ਗੱਲ ਐ, ਪਰ ਹਜੇ ਤਾਂ ਮੈਂ ਫੋਨ ਤੇ ਗੱਲ ਕਰ ਰਹੀ ਆਂ, ਬਾਅਦ ਵਿੱਚ ਆਉਂਦੀ ਹਾਂ, ਤੂੰ ਚੱਲ। ਉਦੋਂ ਤੱਕ ਡਾਕਟਰ ਨੂੰ ਬੁਲਾ ਕੇ ਲੈ ਕੇ ਆ।" ਮਨਜੀਤ ਦੀ ਗੱਲ ਸੁਣ ਕੇ ਕੋਲ ਬੈੱਡ ਤੇ ਪਈ ਹੋਈ ਬਸੰਤ ਕੌਰ ਨੂੰ ਬਹੁਤ ਬੁਰਾ ਲੱਗਿਆ, ਪਰ ਉਹ ਕੁਝ ਬੋਲ ਨਾ ਸਕੀ। ਅੱਖਾਂ ਵਿੱਚ ਹੰਝੂਆਂ ਨੂੰ ਵੀ ਨਾ ਰੋਕ ਸਕੀ। ਉਸਨੂੰ ਲੱਗਿਆ ਕਿ ਮਨਜੀਤ ਦੇ ਕੋਲ ਇੰਨਾ ਵੀ ਸਮਾਂ ਨਹੀਂ ਹੈ ਕਿ ਉਹ ਆਪਣੀ ਮਾਂ ਦੇ ਕੋਲ ਬੈਠ ਜਾਵੇ। ਸੀਮਾ ਬਸੰਤ ਕੌਰ ਦੀ ਹਾਲਤ ਸਮਝਦੀ ਸੀ। ਉਹ ਉਹਨਾਂ ਦੇ ਕੋਲ ਹੀ ਬੈਠ ਗਈ ਤੇ ਉਸਦੇ ਘਰ ਵਾਲਾ ਸ਼ਾਮੂ ਡਾਕਟਰ ਨੂੰ ਲੈ ਕੇ ਆ ਗਿਆ। ਡਾਕਟਰ ਵੀ ਬਸੰਤ ਕੌਰ ਦਾ ਚੈੱਕਅਪ ਕਰਨ ਤੋਂ ਬਾਅਦ ਸਿਸਟਰ ਨੂੰ ਦੇਖਭਾਲ ਨੂੰ ਕਹਿ ਕੇ ਬਾਹਰ ਚਲਾ ਗਿਆ। ਗੁਰਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ ਬਾਹਰ ਖੜ੍ਹੇ ਡਾਕਟਰ ਨੂੰ ਦੇਖ ਕੇ ਉਸ ਨਾਲ ਗੱਲਾਂ ਕਰਨ ਲੱਗੇ। ਸ਼ਾਮੂ ਨੇ ਬਸੰਤ ਕੌਰ ਦੇ ਕੋਲ ਬੈਠ ਕੇ ਕਿਹਾ, "ਬੀਬੀ ਜੀ, ਤੁਸੀਂ ਬਿਲਕੁਲ ਵੀ ਪਰੇਸ਼ਾਨ ਨਾ ਹੋਵੋ, ਡਾਕਟਰ ਸਾਹਿਬ ਤੁਹਾਨੂੰ ਬਹੁਤ ਜਲਦੀ ਠੀਕ ਕਰ ਦੇਣਗੇ। ਤਾਂ ਬਸੰਤ ਕੌਰ ਨੇ ਉਸਨੂੰ ਦੇਖ ਕੇ ਫਿੱਕਾ ਜਿਹਾ ਹਾਸਾ ਹੱਸਿਆ। ਅੰਦਰ ਹੀ ਅੰਦਰ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹ ਕੁਝ ਸਮੇਂ ਦੀ ਮਹਿਮਾਨ ਹੈ। ਮਨਜੀਤ ਉੱਠ ਕੇ ਬਾਹਰ ਚਲੀ ਗਈ। ਦਵਾਈ ਦਾ ਅਸਰ ਹੋਣ ਲੱਗਿਆ। ਬਸੰਤ ਕੌਰ ਨੂੰ ਨੀਂਦ ਆਉਣ ਲੱਗੀ। ਉਹ ਸੌਂ ਗਈ ਤੇ ਸ਼ਾਮੂ ਨੇ ਆਪਣੀ ਘਰਵਾਲੀ ਸੀਮਾ ਨੂੰ ਹੌਲੀ ਜਿਹੀ ਕਿਹਾ, "ਸੀਮਾ, ਘਰ ਜਾ ਤੇ ਬੀਬੀ ਲਈ ਹਲਕਾ-ਫੁਲਕਾ ਕੁਝ ਬਣਾ ਕੇ ਲੈ ਕੇ ਆ, ਮੈਂ ਇੱਥੇ ਹੀ ਹਾਂ।" ਬਸੰਤ ਕੌਰ ਸੁੱਤੀ ਹੋਈ ਸੀ, ਇਸ ਲਈ ਸੀਮਾ ਦੇ ਜਾਣ ਤੋਂ ਬਾਅਦ ਸ਼ਾਮੂ ਵੀ ਚਾਹ ਪੀਣ ਲਈ ਬਾਹਰ ਚਲਾ ਗਿਆ। ਥੋੜ੍ਹੀ ਦੇਰ ਬਾਅਦ ਗੁਰਪ੍ਰੀਤ ਤੇ ਹਰਪ੍ਰੀਤ, ਉਹਨਾਂ ਦੀ ਭੈਣ ਮਨਜੀਤ ਕੌਰ ਬਸੰਤ ਕੌਰ ਦੇ ਕੋਲ ਆਏ ਤੇ ਆਰਾਮ ਨਾਲ ਗੱਲਾਂ ਕਰਨ ਲੱਗੇ। ਡਾਕਟਰ ਫੇਰ ਕਮਰੇ ਵਿੱਚ ਆ ਗਿਆ। ਡਾਕਟਰ ਕਹਿੰਦਾ, "ਦੇਖੋ, ਤੁਹਾਡੀ ਮਾਂ ਦੀ ਤਬੀਅਤ ਵਿੱਚ ਕੋਈ ਫ਼ਰਕ ਨਜ਼ਰ ਨਹੀਂ ਆ ਰਿਹਾ। ਉਹਨਾਂ ਨੂੰ ਦੂਜੀ ਵਾਰ ਹਾਰਟ ਅਟੈਕ ਆਇਆ। ਹਾਲਤ ਬਹੁਤ ਨਾਜ਼ੁਕ ਐ।" "ਪਤਾ ਹੈ ਡਾਕਟਰ ਸਾਹਬ, ਪਰ ਤੁਸੀਂ ਇਹ ਦੱਸੋ ਹੋਰ ਕਿੰਨੇ ਦਿਨ ਉਹਨਾਂ ਨੂੰ ਇੱਥੇ ਰਹਿਣਾ ਪਵੇਗਾ?" ਗੁਰਪ੍ਰੀਤ ਸਿੰਘ ਨੇ ਡਾਕਟਰ ਤੋਂ ਪੁੱਛਿਆ। ਮਨਜੀਤ ਨੇ ਵੀ ਕਿਹਾ, "ਹਾਂ ਡਾਕਟਰ ਸਾਹਬ, ਕਿੰਨੇ ਦਿਨ ਹੋ ਗਏ ਸਾਨੂੰ ਹਸਪਤਾਲ ਵਿੱਚ ਆਇਆਂ ਨੂੰ?" ਹਰਪ੍ਰੀਤ ਨੇ ਕਿਹਾ। ਤਾਂ ਡਾਕਟਰ ਕਹਿੰਦਾ, "ਹਜੇ ਕੁਝ ਨਹੀਂ ਕਿਹਾ ਜਾ ਸਕਦਾ ਕਿੰਨੇ ਦਿਨ ਹੋਰ ਲੱਗਣਗੇ, ਪਰ ਅਸੀਂ ਇਲਾਜ ਕਰ ਰਹੇ ਹਾਂ। ਤੁਸੀਂ ਪਰੇਸ਼ਾਨ ਨਾ ਹੋਵੋ।" ਇੰਨਾ ਕਹਿ ਕੇ ਡਾਕਟਰ ਕਮਰੇ 'ਚੋਂ ਬਾਹਰ ਚਲਾ ਗਿਆ। ਡਾਕਟਰ ਤੇ ਆਪਣੇ ਬੱਚਿਆਂ ਦੀ ਆਵਾਜ਼ ਨੂੰ ਸੁਣ ਕੇ ਬਸੰਤ ਕੌਰ ਦੀ ਨੀਂਦ ਖੁੱਲ੍ਹ ਗਈ ਸੀ। ਪਰ ਫਿਰ ਵੀ ਅੱਖਾਂ ਬੰਦ ਕਰਕੇ ਪਈ ਰਹੀ। ਗੁਰਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ ਆਪਸ ਵਿੱਚ ਗੱਲਾਂ ਕਰਨ ਲੱਗੇ, "ਭਾਈ, ਕੀ ਮੁਸੀਬਤ ਐ ਇਹ? ਕਦੋਂ ਤੱਕ ਮੰਮੀ ਦੇ ਪਿੱਛੇ ਟਾਈਮ ਵੇਸਟ ਕਰਦੇ ਰਹਾਂਗੇ ਆਪਾਂ?" ਤਾਂ ਹਰਪ੍ਰੀਤ ਸਿੰਘ ਨੇ ਕਿਹਾ, "ਮੈਂ ਵੀ ਕੀ ਕਰ ਸਕਦਾ ਹਾਂ?" ਗੁਰਪ੍ਰੀਤ ਸਿੰਘ ਨੇ ਆਪਣੀ ਚਿੰਤਾ ਜਤਾਉਂਦੇ ਹੋਏ ਕਿਹਾ, "ਵੀਰੇ, ਮੈਂ ਤਾਂ ਕਹਿੰਦੀ ਹਾਂ ਮੰਮੀ ਨੂੰ ਆਪਾਂ ਪੁੱਛ ਲੈਂਦੇ ਆਂ, ਉਹਨਾਂ ਨੇ ਵਸੀਅਤ ਵਿੱਚ ਕੀ ਲਿਖਵਾਇਆ।" ਮਨਜੀਤ ਆਪਣੇ ਭਰਾਵਾਂ ਦੀ ਗੱਲ ਸੁਣ ਕੇ ਬੋਲੀ। ਤਾਂ ਗੁਰਪ੍ਰੀਤ ਸਿੰਘ ਨੇ ਹੱਸ ਕੇ ਕਿਹਾ, "ਮੈਨੂੰ ਲੱਗਦਾ ਮੰਮੀ ਨੇ ਆਪਣੇ ਤਿੰਨਾਂ ਨਾਲ ਬਰਾਬਰ ਦੇ ਹਿੱਸੇ ਕੀਤੇ ਹੋਣੇ ਐ।" ਆਪਣੇ ਬੱਚਿਆਂ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਬਸੰਤ ਕੌਰ ਦਾ ਸੀਨਾ ਛਲਣੀ ਹੋ ਗਿਆ। ਸੋਚਣ ਲੱਗੀ, ਕਿੰਨਾ ਸੁਖੀ ਪਰਿਵਾਰ ਹੁੰਦਾ ਸੀ ਮੇਰਾ। ਆਪਣੇ ਤਿੰਨੇ ਬੱਚਿਆਂ ਨਾਲ ਕਿੰਨਾ ਮੋਹ ਸੀ, ਇੰਨਾ ਖੁਸ਼ ਰਹਿੰਦੇ ਸੀ। ਪਰ ਜਦੋਂ ਇਹਨਾਂ ਦੇ ਪਿਓ ਦੀ ਸਮੇਂ ਤੋਂ ਪਹਿਲਾਂ ਹੀ ਮੌਤ ਹੋ ਗਈ ਤਾਂ ਸਭ ਕੁਝ ਬਦਲ ਗਿਆ। ਗੁਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਤੇ ਮਨਜੀਤ ਕੌਰ ਤਿੰਨੇ ਭੈਣ ਭਰਾ ਉਦੋਂ ਬਹੁਤ ਛੋਟੇ ਸੀ। ਤਿੰਨੇ ਬੱਚਿਆਂ ਨੂੰ ਇਕੱਲੇ ਸੰਭਾਲਣਾ ਕਿੰਨਾ ਔਖਾ ਸੀ। ਇਸ ਲਈ ਉਹਨਾਂ ਨੇ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਘਰ ਦੀ ਆਰਥਿਕ ਹਾਲਤ ਠੀਕ ਹੋਣ ਲੱਗੀ। ਤਿੰਨੇ ਬੱਚਿਆਂ ਨੂੰ ਚੰਗਾ ਪੜ੍ਹਾ ਲਿਖਾ ਕੇ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ। ਉਹਨਾਂ ਦੇ ਵਿਆਹ ਕੀਤੇ। ਪਰ ਫਿਰ ਆਪਣੇ ਘਰ ਵਿੱਚ ਬਸੰਤ ਕੌਰ ਇਕੱਲੀ ਰਹਿ ਗਈ। ਬੱਚੇ ਅਲੱਗ-ਅਲੱਗ ਸ਼ਹਿਰਾਂ ਵਿੱਚ ਰਹਿਣ ਲੱਗੇ। ਸਿਰਫ ਦਿਨ ਤਿਉਹਾਰ 'ਤੇ ਹੀ ਆਉਂਦੇ ਸੀ। ਬਸੰਤ ਕੌਰ ਬੱਚਿਆਂ ਨੂੰ ਦੇਖਣ ਲਈ ਤਰਸ ਜਾਂਦੀ ਸੀ, ਪਰ ਤਿੰਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਸ਼ਾਮੂ ਬਸੰਤ ਕੌਰ ਦੇ ਘਰੇ ਕੰਮ ਕਰਨ ਵਾਲੀ ਗੀਤਾ ਦਾ ਮੁੰਡਾ ਸੀ। ਗੀਤਾ ਦੇ ਨਾਲ ਹੀ ਸ਼ਾਮੂ ਵੀ ਬਸੰਤ ਕੌਰ ਦੇ ਘਰੇ ਉਹਨਾਂ ਦਾ ਕੰਮ ਕਰਦਾ ਸੀ। ਉਸ ਨੂੰ ਵੀ ਬਸੰਤ ਕੌਰ ਨੇ ਆਪਣੇ ਪੁੱਤਾਂ ਦੀ ਤਰ੍ਹਾਂ ਹੀ ਪਿਆਰ ਕੀਤਾ ਸੀ। ਇਸ ਲਈ ਸ਼ਾਮੂ ਵੀ ਬਸੰਤ ਕੌਰ ਨੂੰ ਆਪਣੀ ਮਾਂ ਦੀ ਤਰ੍ਹਾਂ ਹੀ ਮੰਨਦਾ ਸੀ। ਸ਼ਾਮੂ ਤੇ ਸੀਮਾ ਹਮੇਸ਼ਾ ਬਸੰਤ ਕੌਰ ਦੇ ਨਾਲ ਰਹਿ ਕੇ ਉਹਨਾਂ ਦਾ ਬਹੁਤ ਖਿਆਲ ਰੱਖਦੇ। ਉਹਨਾਂ ਦੋਨਾਂ ਨੇ ਬਿਲਕੁਲ ਸਕੇ ਪੁੱਤ ਤੇ ਨੂੰਹ ਦੀ ਤਰ੍ਹਾਂ ਆਪਣਾ ਫਰਜ਼ ਨਿਭਾਇਆ ਸੀ। ਬਸੰਤ ਕੌਰ ਨੂੰ ਲੱਗਦਾ ਸੀ ਜਿਵੇਂ ਸ਼ਾਮੂ ਪਰਾਇਆ ਨਹੀਂ, ਸਗੋਂ ਉਸਦਾ ਆਪਣਾ ਹੀ ਪੁੱਤ ਹੋਵੇ। ਪਰ ਅੱਜ ਆਪਣੇ ਬੱਚਿਆਂ ਦੇ ਮੂੰਹੋਂ ਏਦਾਂ ਦੀਆਂ ਗੱਲਾਂ ਸੁਣ ਕੇ ਬਸੰਤ ਕੌਰ ਨੂੰ ਬਹੁਤ ਹੀ ਘਿਣਾ ਮਹਿਸੂਸ ਹੋ ਰਹੀ ਸੀ। ਉਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਸਦੇ ਬੱਚਿਆਂ ਨੂੰ ਆਪਣੀ ਮਾਂ ਨਾਲ ਨਹੀਂ, ਉਸਦੀ ਜਾਇਦਾਦ ਨਾਲ ਪਿਆਰ ਹੈ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸੀਮਾ ਘਰੋਂ ਖਾਣਾ ਲੈ ਕੇ ਆ ਗਈ। ਸ਼ਾਮੂ ਨੇ ਨਰਸ ਤੋਂ ਇਜਾਜ਼ਤ ਲੈ ਕੇ ਫੇਰ ਬਸੰਤ ਕੌਰ ਨੂੰ ਹੌਲੀ ਜਿਹੀ ਉਠਾਉਂਦੇ ਹੋਏ ਕਿਹਾ, "ਬੀਬੀ ਜੀ ਉੱਠੋ, ਥੋੜ੍ਹਾ ਕੁਝ ਖਾ ਲਓ, ਨਹੀਂ ਤਾਂ ਤੁਹਾਡੀ ਤਬੀਅਤ ਹੋਰ ਜ਼ਿਆਦਾ ਖਰਾਬ ਹੋ ਜਾਏਗੀ।" ਸ਼ਾਮੂ ਦੀ ਆਵਾਜ਼ ਨਾਲ ਬਸੰਤ ਕੌਰ ਵਰਤਮਾਨ ਵਿੱਚ ਆ ਗਈ। ਉਹਨਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਸ਼ਾਮੂ ਉਸਦੇ ਪੈਰਾਂ ਦੇ ਕੋਲ ਬੈਠਾ ਹੋਇਆ ਸੀ। ਸੀਮਾ ਖਾਣਾ ਲੈ ਕੇ ਖੜ੍ਹੀ ਸੀ। ਉਹਨਾਂ ਨੇ ਸਾਰੇ ਕਮਰੇ ਵਿੱਚ ਨਿਗਾਹ ਮਾਰੀ। ਨਰਸ ਤੇ ਸ਼ਾਮੂ ਤੇ ਸੀਮਾ ਤੋਂ ਇਲਾਵਾ ਹੋਰ ਕੋਈ ਉੱਥੇ ਨਹੀਂ ਸੀ। ਉਹ ਸੋਚਣ ਲੱਗੀ, ਸ਼ਾਇਦ ਉਹ ਚਲੇ ਗਏ ਹੋਣਗੇ। ਸ਼ਾਮੂ ਬਸੰਤ ਕੌਰ ਦੀ ਮਨ ਦੀ ਹਾਲਤ ਸਮਝ ਰਿਹਾ ਸੀ। ਉਸਨੇ ਕਿਹਾ, "ਬੀਬੀ ਜੀ, ਤੁਸੀਂ ਸਰਦਾਰ ਜੀ ਤੇ ਦੀਦੀ ਹੁਰਾਂ ਨੂੰ ਲੱਭ ਰਹੇ ਹੋ ਨਾ? ਉਹ ਅਜੇ ਖਾਣਾ ਖਾਣ ਬਾਹਰ ਗਏ ਨੇ, ਥੋੜ੍ਹੀ ਦੇਰ ਤੱਕ ਆ ਜਾਣਗੇ। ਤੁਸੀਂ ਉਦੋਂ ਤੱਕ ਥੋੜ੍ਹਾ ਜਿਹਾ ਕੁਝ ਖਾ ਲਓ।" ਤਾਂ ਬਸੰਤ ਕੌਰ ਸੀਮਾ ਦੀ ਮਦਦ ਨਾਲ ਉੱਠ ਕੇ ਆਪਣਾ ਮੂੰਹ ਬਣਾ ਕੇ ਹੌਲੀ ਜਿਹੀ ਕਹਿੰਦੀ, "ਮੈਂ ਨਹੀਂ ਖਾਣਾ ਕੁਝ ਵੀ, ਤੁਸੀਂ ਖਾ ਲਓ।" "ਬੀਬੀ ਜੀ, ਐਵੇਂ ਕਿਵੇਂ ਨਹੀਂ ਖਾਣਾ ਤੁਸੀਂ? ਜੇ ਤੁਸੀਂ ਨਹੀਂ ਖਾਓਗੇ ਤਾਂ ਅਸੀਂ ਵੀ ਨਹੀਂ ਖਾਵਾਂਗੇ, ਥੋੜ੍ਹਾ ਜਿਹਾ ਤਾਂ ਖਾ ਲਓ, ਦਵਾਈ ਵੀ ਲੈਣੀ ਹੈ।" ਸ਼ਾਮੂ ਨੂੰ ਜਿੱਦ ਕਰਦੇ ਵੇਖਿਆ ਤਾਂ ਕੋਲ ਖੜ੍ਹੀ ਸੀਮਾ ਕਹਿੰਦੀ, "ਦੇਖੋ ਬੀਬੀ ਜੀ, ਤੁਹਾਨੂੰ ਕੁਝ ਤਾਂ ਕੁਝ ਖਾਣਾ ਹੀ ਪਵੇਗਾ, ਨਹੀਂ ਤਾਂ ਅਸੀਂ ਸਮਝਾਂਗੇ ਤੁਸੀਂ ਸਾਨੂੰ ਆਪਣਾ ਨਹੀਂ ਮੰਨਦੇ। ਰੋਟੀ ਦੀ ਇੱਕ ਬੁਰਕੀ ਤੋੜਦੇ ਹੋਏ ਸੀਮਾ ਨੇ ਕਿਹਾ ਤਾਂ ਬਸੰਤ ਕੌਰ ਮਨ੍ਹਾ ਨਾ ਕਰ ਸਕੀ, ਇੱਕ ਰੋਟੀ ਖਾ ਲਈ। ਚਲੋ ਬੀਬੀ ਜੀ, ਤੁਸੀਂ ਹੁਣ ਆਰਾਮ ਕਰੋ। ਜੇ ਕੋਈ ਲੋੜ ਹੋਈ ਤਾਂ ਸਾਨੂੰ ਬੁਲਾ ਲੈਣਾ, ਅਸੀਂ ਇੱਥੇ ਹੀ ਬਾਹਰ ਬੈਠੇ ਆਂ। ਖਾਣਾ ਖਾਣ ਤੋਂ ਬਾਅਦ ਸ਼ਾਮੂ ਤੇ ਸੀਮਾ ਨੇ ਕਿਹਾ। ਬਸੰਤ ਕੌਰ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਬੱਸ ਦਵਾਈਆਂ ਲੈ ਕੇ ਬੈੱਡ 'ਤੇ ਲੰਮੀ ਪੈ ਗਈ। 2 ਦਿਨ ਇਸੇ ਤਰ੍ਹਾਂ ਹੀ ਲੰਘ ਗਏ। ਬਸੰਤ ਕੌਰ ਦੀ ਸਿਹਤ ਵਿੱਚ ਕੋਈ ਸੁਧਾਰ ਨਾ ਆਇਆ। ਸ਼ਾਮੂ ਕਹਿੰਦਾ, ਤੁਸੀਂ ਆਰਾਮ ਕਰੋ ਬੀਬੀ ਜੀ। ਕਹਿ ਕੇ ਉਹ ਬਾਹਰ ਨਿਕਲ ਆਇਆ। ਚੱਲ ਵੀਰੇ, ਮੰਮੀ ਨੂੰ ਮਿਲ ਕੇ ਆਉਂਦੇ ਹਾਂ, ਕੱਲ੍ਹ ਵੀ ਗੱਲ ਨਹੀਂ ਕੀਤੀ ਆਪਾਂ। ਗੁਰਪ੍ਰੀਤ ਸਿੰਘ ਨੇ ਕਿਹਾ। ਹਾਂ ਚੱਲ, ਹੁਣ ਵਧੀਆ ਮੌਕਾ ਹੈ। ਮੈਂ ਸ਼ਾਮੂ ਨੂੰ ਦਵਾਈ ਲੈਣ ਭੇਜ ਦਿੱਤਾ, ਹੁਣ ਕੋਈ ਪਰੇਸ਼ਾਨੀ ਨਹੀਂ ਹੈ। ਮਨਜੀਤ ਕੌਰ ਨੇ ਵੀ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਈ। ਤਿੰਨੇ ਭੈਣ-ਭਰਾ ਬਸੰਤ ਕੌਰ ਦੇ ਕੋਲ ਆ ਕੇ ਬਹਿ ਗਏ। ਕਹਿੰਦੇ, ਮੰਮੀ ਕਿਵੇਂ ਓ? ਹਰਪ੍ਰੀਤ ਸਿੰਘ ਨੇ ਕਿਹਾ ਤਾਂ ਬਸੰਤ ਕੌਰ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਠੀਕ ਆਂ। ਅਸੀਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ। ਉਹ ਅਸੀਂ ਜਾਣਨਾ ਚਾਹੁੰਦੇ ਸੀ ਕਿ ਤੁਸੀਂ ਜੋ ਜ਼ਮੀਨ ਖਰੀਦੀ ਸੀ ਪਿਛਲੇ ਸਾਲ ਤੇ ਪੈਨਸ਼ਨ ਦੀ ਜੋ FD ਕਰਵਾਈ ਸੀ, ਉਹ ਕਿਹਦੇ ਨਾਂ 'ਤੇ ਕੀਤੀ ਹੈ? ਗੁਰਪ੍ਰੀਤ ਸਿੰਘ ਨੇ ਪੁੱਛ ਕੇ ਆਪਣੀ ਮਾਂ ਵੱਲ ਵੇਖਿਆ। ਬਸੰਤ ਕੌਰ ਆਪਣੇ ਬੱਚਿਆਂ ਦਾ ਅਸਲੀ ਰੂਪ ਦੇਖ ਕੇ ਆਪਣਾ ਮਨ ਪੱਕਾ ਕਰ ਚੁੱਕੀ ਸੀ। ਇਸ ਲਈ ਆਪਣੇ ਆਖਰੀ ਟਾਈਮ ਵਿੱਚ ਉਹ ਉਹਨਾਂ ਦੀ ਇਹ ਮਨਸਾ ਵੀ ਪੂਰੀ ਕਰ ਦੇਣਾ ਚਾਹੁੰਦੀ ਸੀ। ਵਸੀਅਤ ਜਾਣਨਾ ਚਾਹੁੰਦੇ ਹੋ ਨਾ ਤੁਸੀਂ? ਚਿੰਤਾ ਨਾ ਕਰੋ, ਪ੍ਰਦੀਪ ਨੂੰ ਬੁਲਾਇਆ। ਥੋੜ੍ਹਾ ਜਿਹਾ ਰੁਕ ਕੇ ਬਸੰਤ ਕੌਰ ਨੇ ਕਿਹਾ। ਫਿਰ ਥੋੜ੍ਹਾ ਗੁੱਸੇ ਦੇ ਨਾਲ ਕਹਿੰਦੀ, ਵੈਸੇ ਵੀ ਮੇਰੇ ਜਾਣ ਤੋਂ ਬਾਅਦ ਤਾਂ ਪਤਾ ਲੱਗ ਹੀ ਜਾਵੇਗਾ। ਮੰਮੀ, ਸਾਡਾ ਇਹ ਮਤਲਬ ਨਹੀਂ ਸੀ, ਅਸੀਂ ਤਾਂ ਬੱਸ ਐਵੇਂ ਜਾਣਕਾਰੀ ਲਈ ਪੁੱਛ ਰਹੇ ਸੀ। ਹਰਪ੍ਰੀਤ ਨੇ ਗੱਲ ਨੂੰ ਘੁਮਾਉਂਦੇ ਹੋਏ ਕਿਹਾ ਤਾਂ ਬਸੰਤ ਕੌਰ ਅੱਖਾਂ ਬੰਦ ਕਰਕੇ ਪੈ ਗਈ। ਉਹ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ। ਅੱਛਾ ਮੰਮੀ, ਅਸੀਂ ਬਾਹਰ ਜਾਂਦੇ ਹਾਂ, ਤੁਸੀਂ ਆਰਾਮ ਕਰ ਲਓ। ਮਨਜੀਤ ਕੌਰ ਨੇ ਆਪਣੇ ਭਰਾਵਾਂ ਨੂੰ ਇਸ਼ਾਰਾ ਕਰਦੇ ਕਿਹਾ। ਤਿੰਨੇ ਭੈਣ-ਭਰਾ ਬਾਹਰ ਚਲੇ ਗਏ। ਕੁਝ ਦੇਰ ਬਾਅਦ ਪ੍ਰਦੀਪ ਆਇਆ ਤਾਂ ਉਸਨੂੰ ਕਹਿੰਦੇ, ਤੁਸੀਂ ਗੱਲ ਕਰ ਲਓ, ਅਸੀਂ ਬਾਹਰ ਹੀ ਬੈਠੇ ਆਂ। ਸ਼ਾਮੂ ਪ੍ਰਦੀਪ ਨੂੰ ਬਸੰਤ ਕੌਰ ਨੂੰ ਮਿਲਵਾਉਣ ਲਈ ਲੈ ਗਿਆ ਸੀ। ਪ੍ਰਦੀਪ ਜੋ ਪੇਸ਼ੇ ਤੋਂ ਵਕੀਲ ਸੀ, ਬਸੰਤ ਕੌਰ ਦੀ ਜਾਣ ਪਹਿਚਾਣ ਵਾਲਾ ਹੀ ਸੀ। ਇਸ ਲਈ ਬਸੰਤ ਕੌਰ ਨੇ ਵਸੀਅਤ ਬਣਾਉਣ ਲਈ ਪ੍ਰਦੀਪ ਨੂੰ ਵੀ ਬੁਲਾ ਲਿਆ ਸੀ। ਉਹ ਕਹਿੰਦਾ, ਭੈਣ ਜੀ ਬੋਲੋ, ਕਿਵੇਂ ਬੁਲਾਇਆ ਸੀ? ਵਕੀਲ ਨੇ ਬਸੰਤ ਕੌਰ ਨੂੰ ਕਿਹਾ ਤਾਂ ਬਸੰਤ ਕੌਰ ਬੋਲੀ, ਵਸੀਅਤ ਲਿਖਵਾਉਣੀ ਆ ਭਾਈ ਸਾਹਬ। ਉਧਰ ਡਾਕਟਰ ਦੇ ਕੈਬਨ ਵਿੱਚ ਬੈਠੇ ਤਿੰਨੇ ਭੈਣ-ਭਰਾਵਾਂ ਨੂੰ ਡਾਕਟਰ ਨੇ ਕਿਹਾ, ਦੇਖੋ, ਤੁਹਾਡੀ ਮਾਂ ਦੀ ਤਬੀਅਤ ਵਿੱਚ ਕੋਈ ਸੁਧਾਰ ਨਹੀਂ ਹੈ। ਮੈਨੂੰ ਨਹੀਂ ਲੱਗਦਾ ਉਹ ਜ਼ਿਆਦਾ ਸਮਾਂ ਜਿੰਦਾ ਰਹੇਗੀ। ਡਾਕਟਰ ਨੇ ਉਹਨਾਂ ਨੂੰ ਬਸੰਤ ਕੌਰ ਦੀ ਹਾਲਤ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ। ਪਰ ਉਹਨਾਂ ਨੇ ਡਾਕਟਰ ਦੀ ਗੱਲ ਦਾ ਕੋਈ ਇੰਟਰਸਟ ਨਾ ਲਿਆ। ਠੀਕ ਹੈ ਕਹਿ ਕੇ ਤਿੰਨੇ ਭੈਣ ਭਰਾ ਬਾਹਰ ਆ ਗਏ, ਕਿਉਂਕਿ ਉਹ ਖੁਦ ਵੀ ਮਾਂ ਦੀ ਮੌਤ ਦਾ ਇੰਤਜ਼ਾਰ ਕਰ ਰਹੇ ਸੀ। ਰਾਤ ਦੇ ਟਾਈਮ ਬਸੰਤ ਕੌਰ ਅਚਾਨਕ ਬੋਲਣ ਲੱਗੀ, ਮੈਨੂੰ ਸਾਹ ਲੈਣ ਵਿੱਚ ਤਕਲੀਫ਼ ਹੋ ਰਹੀ ਹੈ। ਬੀਬੀ ਜੀ, ਬੀਬੀ ਜੀ, ਕੀ ਹੋਇਆ ਤੁਹਾਨੂੰ? ਬਸੰਤ ਕੌਰ ਦੀ ਆਵਾਜ਼ ਸੁਣਦੇ ਕੋਲ ਲੰਮੇ ਪਿਆ ਸ਼ਾਮੂ ਉੱਠ ਕੇ ਬਹਿ ਗਿਆ। ਸ਼ਾਮੂ, ਮੇਰੇ ਬੱਚਿਆਂ ਨੂੰ ਬੁਲਾ ਦੇ ਤਾਂ ਕਿ ਆਖਰੀ ਵਾਰ ਮੈਂ ਉਹਨਾਂ ਨੂੰ ਦੇਖ ਲਵਾਂ। ਰੁਕ-ਰੁਕ ਕੇ ਸਾਹ ਲੈ ਰਹੀ ਸੀ ਬਸੰਤ ਕੌਰ ਨੂੰ ਸ਼ਾਮੂ ਕਹਿੰਦਾ, ਬੀਬੀ ਜੀ, ਇਸ ਤਰ੍ਹਾਂ ਨਾ ਕਹੋ, ਆਪਾਂ ਹੁਣੇ ਡਾਕਟਰ ਨੂੰ ਬੁਲਾ ਲੈਂਦੇ ਆਂ। ਵੀਰੇ ਤੇ ਦੀਦੀ ਹੁਣਾਂ ਨੂੰ ਵੀ ਬੁਲਾ ਲੈਂਦੇ ਆਂ। ਸ਼ਾਮੂ ਭੱਜ ਕੇ ਕਮਰੇ ਵਿੱਚੋਂ ਬਾਹਰ ਆ ਗਿਆ। ਪਹਿਲਾਂ ਡਾਕਟਰ ਨੂੰ ਬੁਲਾਇਆ, ਫਿਰ ਉਹ ਵੇਟਿੰਗ ਰੂਮ ਵਿੱਚ ਤਿੰਨੇ ਭੈਣ ਭਰਾਵਾਂ ਕੋਲ ਗਿਆ। ਕਹਿੰਦਾ, ਉੱਠੋ ਸਰਦਾਰ ਜੀ। ਬੀਬੀ ਜੀ। ਉਹ ਉਹਨਾਂ ਨੂੰ ਇੰਨਾ ਹੀ ਬੋਲ ਸਕਿਆ। ਉਸਦੀ ਗੱਲ ਨੂੰ ਵਿੱਚੇ ਹੀ ਕੱਟਦੇ ਹੋਏ ਹਰਪ੍ਰੀਤ ਗੁੱਸੇ ਨਾਲ ਕਹਿੰਦਾ, ਸ਼ਾਮੂ ਅੱਧੀ ਰਾਤ ਵੀ ਨਹੀਂ ਸਾਨੂੰ ਟਿਕਣ ਦਿੰਦਾ। ਸ਼ਾਮੂ ਕਹਿੰਦਾ, ਸਰਦਾਰ ਜੀ, ਬੀਬੀ ਜੀ ਦੀ ਹਾਲਤ ਠੀਕ ਨਹੀਂ, ਉਹ ਤੁਹਾਨੂੰ ਬੁਲਾ ਰਹੀ ਹੈ। ਚਲੋ ਨਾ, ਗੁਰਪ੍ਰੀਤ ਵੀਰੇ ਤੇ ਮਨਜੀਤ ਦੀਦੀ ਨੂੰ ਵੀ ਬੁਲਾ ਲਓ। ਕਹਿੰਦੇ ਸ਼ਾਮੂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਕੀ ਮਾਂ ਦੀ ਹਾਲਤ ਠੀਕ ਨਹੀਂ ਹੈ? ਮੈਂ ਕਹਿੰਦਾ ਹਾਂ ਗੁਰਪ੍ਰੀਤ ਨੂੰ ਫੋਨ ਕਰਦੈਂ, ਤੂੰ ਚੱਲ। ਹਰਪ੍ਰੀਤ ਸਿੰਘ ਨੇ ਕਿਹਾ। ਠੀਕ ਹੈ, ਜਲਦੀ ਆਉਣਾ ਵੀਰੇ। ਕਹਿ ਕੇ ਸ਼ਾਮੂ ਉੱਥੋਂ ਭੱਜਦੇ ਹੋਏ ਬਸੰਤ ਕੌਰ ਦੇ ਕੋਲ ਆ ਗਿਆ। ਡਾਕਟਰ ਸਾਹਿਬ, ਦੱਸੋ ਨਾ, ਬੀਬੀ ਜੀ ਨੂੰ ਇੰਨੀ ਤਕਲੀਫ਼ ਕਿਉਂ ਹੋ ਰਹੀ ਹੈ? ਉਹ ਕੋਈ ਨਾਮ ਢੰਗ ਨਾਲ ਕਿਉਂ ਨਹੀਂ ਲੈ ਰਹੀ? ਸ਼ਾਮੂ ਡਾਕਟਰ ਦੇ ਇੱਧਰ-ਉੱਧਰ ਹੁੰਦੇ ਹੋਏ ਬੋਲਿਆ। ਡਾਕਟਰ ਬਸੰਤ ਕੌਰ ਦਾ ਚੈੱਕਅਪ ਕਰਦਾ ਰਿਹਾ। ਉਸਦੀ ਨਬਜ਼ ਹੌਲੀ-ਹੌਲੀ ਚੱਲ ਰਹੀ ਸੀ। ਉੱਥੇ ਕੋਲ ਖੜ੍ਹੀ ਨਰਸ ਮਸ਼ੀਨ ਨੂੰ ਦੇਖ ਕੇ ਇੰਜੈਕਸ਼ਨ ਲਗਾ ਰਹੀ ਸੀ। ਡਾਕਟਰ, ਕੀ ਹੋਇਆ ਮਾਂ ਨੂੰ? ਹਰਪ੍ਰੀਤ ਸਿੰਘ ਵੀ ਦਰਵਾਜ਼ੇ 'ਤੇ ਆਉਂਦੇ ਹੋਏ ਬੋਲਿਆ। ਦੇਖੋ ਮਿਸਟਰ ਹਰਪ੍ਰੀਤ, ਮੈਂ ਪਹਿਲਾਂ ਹੀ ਕਿਹਾ ਸੀ ਇਹਨਾਂ ਦੇ ਬੱਚਿਆਂ ਨੂੰ ਕਿ ਤੁਹਾਡੀ ਮਾਂ ਦਾ ਆਖਰੀ ਸਮਾਂ ਆ ਗਿਆ, ਇਸ ਲਈ ਇਹਨਾਂ ਨੂੰ ਤਕਲੀਫ਼ ਹੋ ਰਹੀ ਹੈ। ਇਹ ਆਪਣੇ ਬੱਚਿਆਂ ਨੂੰ ਮਿਲਣਾ ਚਾਹ ਰਹੀ ਹੈ, ਤਾਂ ਤੁਸੀਂ ਸਾਰੇ ਇਹਨਾਂ ਨੂੰ ਮਿਲ ਲਓ, ਬਾਕੀ ਸਾਡੇ ਹੱਥ ਵਿੱਚ ਕੁਝ ਨਹੀਂ। ਡਾਕਟਰ ਨੇ ਹਰਪ੍ਰੀਤ ਦੇ ਮੋਢੇ 'ਤੇ ਹੱਥ ਰੱਖਦੇ ਹੋਏ ਕਿਹਾ। ਜੀ ਡਾਕਟਰ ਸਾਹਿਬ, ਮੈਂ ਦੱਸ ਦਿੱਤਾ ਉਹਨਾਂ ਨੂੰ, ਉਹ ਆਉਂਦੇ ਹੋਣਗੇ। ਮੰਮੀ, ਮੰਮੀ, ਤੁਸੀਂ ਚਿੰਤਾ ਨਾ ਕਰੋ। ਮਨਜੀਤ ਤੇ ਹਰਪ੍ਰੀਤ ਆਉਣ ਵਾਲੇ ਹਨ। ਬਸੰਤ ਕੌਰ ਦੇ ਕੋਲ ਬਹਿੰਦੇ ਹੋਏ ਹਰਪ੍ਰੀਤ ਬੋਲਿਆ। ਬਸੰਤ ਕੌਰ ਨੇ ਹਰਪ੍ਰੀਤ ਦਾ ਹੱਥ ਫੜ ਲਿਆ। ਉਹਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਓਨੇ ਚਿਰ ਨੂੰ ਗੁਰਪ੍ਰੀਤ ਤੇ ਮਨਜੀਤ ਘਰੋਂ ਆ ਗਏ, ਜੋ ਹੁਣ ਬਸੰਤ ਕੌਰ ਦੇ ਦੋਨੇ ਪਾਸੇ ਖੜ੍ਹੇ ਹੋ ਗਏ। ਉਹਨਾਂ ਦੇ ਨਾਲ ਹੀ ਸੀਮਾ ਵੀ ਆ ਗਈ, ਜੋ ਸ਼ਾਮੂ ਦੇ ਨਾਲ ਖੜ੍ਹੀ ਹੋ ਗਈ। ਬਸੰਤ ਕੌਰ ਨੇ ਸ਼ਾਮੂ ਨੂੰ ਹੱਥ ਦੇ ਇਸ਼ਾਰੇ ਨਾਲ ਆਪਣੇ ਕੋਲ ਬੁਲਾਇਆ ਤਾਂ ਸ਼ਾਮੂ ਤੇ ਸੀਮਾ ਬਸੰਤ ਕੌਰ ਦੇ ਕੋਲ ਆ ਗਏ। ਤੇ ਬਸੰਤ ਕੌਰ ਨੇ ਸ਼ਾਮੂ ਦਾ ਹੱਥ ਫੜ ਕੇ ਕਿਹਾ, ਬੇਟਾ, ਮੇਰੇ ਜਾਣ ਦਾ ਸਮਾਂ ਆ ਗਿਆ, ਹਮੇਸ਼ਾ ਖੁਸ਼ ਰਹਿਣਾ ਮੇਰੇ ਪਿਆਰੇ ਬੱਚਿਓ। ਕਹਿ ਕੇ ਬਸੰਤ ਕੌਰ ਨੇ ਆਪਣੇ ਆਖਰੀ ਸਾਹ ਲਏ। ਉਹਨਾਂ ਨੇ ਸਦਾ ਲਈ ਅੱਖਾਂ ਬੰਦ ਕਰ ਲਈਆਂ। ਬੀਬੀ ਜੀ, ਬੀਬੀ ਜੀ, ਚੁੱਪ ਕਿਉਂ ਹੋ ਗਏ? ਉਹਨਾਂ ਨੂੰ ਹਿਲਾਉਂਦੇ ਹੋਏ ਸ਼ਾਮੂ ਰੋਣ ਲੱਗ ਗਿਆ ਤਾਂ ਡਾਕਟਰ ਨੇ ਕਿਹਾ, ਹਰਪ੍ਰੀਤ ਸਿੰਘ ਜੀ, ਤੁਹਾਡੀ ਮਾਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ। ਡਾਕਟਰ ਮਸ਼ੀਨਾਂ ਨੂੰ ਬੰਦ ਕਰਦੇ ਹੋਏ ਬਾਹਰ ਨਿਕਲ ਗਏ। ਵੀਰੇ, ਮਾਂ ਨੂੰ ਹੁਣ ਘਰ ਲੈ ਕੇ ਜਾਣਾ ਚਾਹੀਦਾ ਆਖਰੀ ਵਿਧੀ ਵਿਧਾਨ ਦੇ ਲਈ। ਮਨਜੀਤ ਨੇ ਆਪਣੇ ਭਰਾਵਾਂ ਨੂੰ ਕਿਹਾ, ਦੇਖੋ ਨਾ ਸੀਮਾ, ਮਾਂ ਜੀ ਆਪਾਂ ਨੂੰ ਛੱਡ ਕੇ ਚਲੇ ਗਏ। ਪਰ ਉਹ ਇਹ ਕਿਵੇਂ ਕਰ ਸਕਦੀ ਹੈ? ਪਹਿਲਾਂ ਸਾਡੀ ਮਾਂ ਸਾਨੂੰ ਛੱਡ ਕੇ ਚਲੀ ਗਈ, ਹੁਣ ਬੀਬੀ ਜੀ ਵੀ ਚਲੀ ਗਈ। ਸ਼ਾਮੂ ਰੋਂਦੇ ਹੋਏ ਕਹਿਣ ਲੱਗਿਆ ਤਾਂ ਸੀਮਾ ਉਸ ਨੂੰ ਸੰਭਾਲਣ ਲੱਗੀ। ਹਰਪ੍ਰੀਤ ਮਨਜੀਤ ਨੂੰ ਕਹਿੰਦਾ, ਮੈਂ ਡਾਕਟਰ ਦੇ ਨਾਲ ਗੱਲ ਕਰਕੇ ਬਿੱਲ ਕਲੀਅਰ ਕਰਕੇ ਆਉਂਦਾ ਹਾਂ, ਫੇਰ ਆਪਾਂ ਘਰ ਚੱਲਦੇ ਆਂ। ਹਰਪ੍ਰੀਤ ਨੇ ਕਿਹਾ ਤੇ ਬਾਹਰ ਚਲਾ ਗਿਆ। ਚੁੱਪ ਹੋ ਜਾ ਸ਼ਾਮੂ, ਕਦੋਂ ਦਾ ਰੋਈ ਜਾ ਰਿਹੈਂ, ਉਹ ਸਾਡੀ ਵੀ ਮਾਂ ਸੀ। ਮਨਜੀਤ ਕੌਰ ਝੁੰਝਲਾ ਕੇ ਸ਼ਾਮੂ ਨੂੰ ਕਹਿਣ ਲੱਗੀ। ਫਿਰ ਆਪਣੇ ਘਰ ਵਾਲੇ ਨੂੰ ਮਾਂ ਬਾਰੇ ਦੱਸਣ ਲਈ ਬਾਹਰ ਚਲੀ ਗਈ। ਰਾਤ ਨੂੰ ਸਾਰੇ ਰਿਸ਼ਤੇਦਾਰਾਂ ਨੂੰ ਦੱਸ ਦਿੱਤਾ। ਸੁਬਾਹ ਹੋਣ ਤੱਕ ਸਾਰੇ ਘਰ ਆ ਗਏ, ਪਰ ਮਨਜੀਤ ਦੇ ਘਰ ਵਾਲਾ ਤੇ ਉਸਦੀਆਂ ਦਰਾਣੀਆਂ ਜਠਾਣੀਆਂ ਵੀ ਆ ਗਈਆਂ। ਸ਼ਾਮੂ ਇਹਨਾਂ ਸਭ ਤੋਂ ਦੂਰ ਇੱਕ ਖੰਭੇ ਦੇ ਸਹਾਰੇ ਬੇਜਾਨ ਖੜ੍ਹਾ ਸੀ। ਉਸਦੇ ਹੰਝੂ ਸੁੱਕਣ ਦਾ ਨਾਂ ਨਹੀਂ ਲੈ ਰਹੇ ਸੀ। ਸ਼ਾਮੂ ਦੀ ਘਰਵਾਲੀ ਸੀਮਾ ਲੋਕਾਂ ਨੂੰ ਪਾਣੀ ਪਿਆ ਰਹੀ ਸੀ। ਬੇਟਾ, ਸ਼ਮਸ਼ਾਨ ਘਾਟ ਜਾਣ ਦਾ ਸਮਾਂ ਹੋ ਗਿਆ, ਇਸ ਲਈ ਚੱਲੋ। ਬਾਬਾ ਜੀ ਨੇ ਹਰਪ੍ਰੀਤ ਤੇ ਗੁਰਪ੍ਰੀਤ ਨੂੰ ਕਿਹਾ। ਆਏ ਬਾਬਾ ਜੀ, ਹਰਪ੍ਰੀਤ ਨੇ ਕਿਹਾ। ਹਰਪ੍ਰੀਤ, ਗੁਰਪ੍ਰੀਤ ਤੇ ਮਨਜੀਤ ਦੇ ਘਰ ਵਾਲਾ ਬਸੰਤ ਕੌਰ ਦੀ ਮ੍ਰਿਤਕ ਦੇਹ ਨੂੰ ਉਠਾਉਣ ਲਈ ਤਿਆਰ ਸੀ। ਚੌਥਾ ਮੋਢਾ ਕੌਣ ਦੇਵੇਗਾ?
ਇੱਕ ਬਜ਼ੁਰਗ ਨੇ ਕਿਹਾ ਤਾਂ ਸੀਮਾ ਸ਼ਾਮੂ ਨੂੰ ਅੱਗੇ ਲਿਆ ਕੇ ਕਹਿੰਦੀ, "ਵੀਰ ਜੀ, ਇਹਨਾਂ ਨੂੰ ਆਪਣੇ ਨਾਲ ਬੀਬੀ ਜੀ ਨੂੰ ਮੋਢਾ ਦੇਣ ਦਿਓ।" ਸੀਮਾ ਸ਼ਾਮੂ ਨੂੰ ਸਾਹਮਣੇ ਕਰਦੀ ਹੋਈ ਬੋਲੀ ਤਾਂ ਗੁਰਪ੍ਰੀਤ ਕਹਿੰਦਾ, "ਠੀਕ ਐ, ਵੈਸੇ ਵੀ ਸਾਡੀ ਮਾਂ ਨੂੰ ਬੀਬੀ ਹੀ ਬੋਲਿਆ ਕਰਦਾ ਸੀ, ਤਾਂ ਇਹ ਵੀ ਕਰ ਸਕਦਾ। ਹਰਪ੍ਰੀਤ ਨੇ ਵੀ ਸ਼ਾਮੂ ਦੇ ਲਈ ਸਹਿਮਤੀ ਜਤਾਈ ਤਾਂ ਸ਼ਾਮੂ ਵੀ ਉਹਨਾਂ ਨੂੰ ਮੋਢਾ ਦੇਣ ਲਈ ਅੱਗੇ ਆ ਗਿਆ। "ਰੁਕੋ ਹਰਪ੍ਰੀਤ ਸਿੰਘ ਜੀ।" ਦਰਵਾਜ਼ੇ 'ਤੇ ਖੜ੍ਹਾ ਪ੍ਰਦੀਪ ਆਪਣੇ ਹੱਥਾਂ ਵਿੱਚ ਕੁਝ ਪੇਪਰ ਲੈ ਕੇ ਬੋਲਿਆ, "ਅੰਕਲ ਜੀ, ਤੁਸੀਂ?" ਤਾਂ ਪ੍ਰਦੀਪ ਕਹਿੰਦਾ, "ਬਸੰਤ ਕੌਰ ਭੈਣ ਜੀ ਦੀ ਮੌਤ ਦਾ ਬਹੁਤ ਦੁੱਖ ਹੋਇਆ। ਪਰ ਹੁਣ ਮੈਂ ਸਾਰਿਆਂ ਨੂੰ ਇਹ ਦੱਸਣਾ ਜੋ ਮੈਨੂੰ ਉਹਨਾਂ ਨੇ ਕਿਹਾ ਸੀ।" ਗੁਰਪ੍ਰੀਤ ਸਿੰਘ ਕਹਿੰਦਾ, "ਹਾਂਜੀ ਅੰਕਲ ਜੀ, ਦੱਸੋ ਕੀ ਕਿਹਾ ਸੀ ਮਾਂ ਨੇ?" ਗੁਰਪ੍ਰੀਤ ਸਿੰਘ ਨੇ ਬੜੀ ਉਤਸੁਕਤਾ ਨਾਲ ਪੁੱਛਿਆ ਤਾਂ ਪ੍ਰਦੀਪ ਕਹਿੰਦਾ, "ਬੇਟਾ, ਤੁਹਾਡੀ ਮਾਂ ਦਾ ਕਹਿਣਾ ਸੀ ਉਹਨਾਂ ਦੇ ਆਖਰੀ ਸਮੇਂ ਅੰਤਿਮ ਸੰਸਕਾਰ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਵਸੀਅਤ ਪੜ੍ਹ ਕੇ ਸੁਣਾਵਾਂ।" ਹੱਥ ਵਿੱਚ ਵੱਡਾ ਪੇਪਰ ਬਾਹਰ ਕੱਢਦੇ ਹੋਏ ਪ੍ਰਦੀਪ ਸਿੰਘ ਬੋਲੇ ਤਾਂ ਵਸੀਅਤ ਦਾ ਨਾਮ ਸੁਣ ਕੇ ਹਰਪ੍ਰੀਤ, ਮਨਜੀਤ ਤੇ ਗੁਰਪ੍ਰੀਤ ਤਿੰਨੇ ਭੈਣ ਭਰਾਵਾਂ ਦੀਆਂ ਅੱਖਾਂ ਵਿੱਚ ਚਮਕ ਆ ਗਈ। ਮਨਜੀਤ ਦੀਆਂ ਦਰਾਣੀਆਂ ਜਠਾਣੀਆਂ ਵੀ ਇੱਕ ਦੂਜੀ ਦੇ ਵੱਲ ਦੇਖ ਕੇ ਮੁਸਕਰਾਉਣ ਲੱਗੀਆਂ। ਮਨਜੀਤ ਕਹਿੰਦੀ, "ਦੱਸੋ ਅੰਕਲ।" ਵਕੀਲ ਨੇ ਪੜ੍ਹਨਾ ਸ਼ੁਰੂ ਕੀਤਾ, "ਮੈਂ ਬਸੰਤ ਕੌਰ ਆਪਣੇ ਹੋਸ਼ ਹਵਾਸ ਵਿੱਚ ਪ੍ਰਦੀਪ ਸਿੰਘ ਤੋਂ ਇਹ ਵਸੀਅਤ ਲਿਖਵਾ ਰਹੀ ਆਂ। ਮੇਰੇ ਜਾਣ ਤੋਂ ਬਾਅਦ ਮੇਰੇ ਬੱਚਿਆਂ ਵਿੱਚ ਕੋਈ ਲੜਾਈ ਝਗੜਾ ਨਾ ਹੋਵੇ। ਮੈਂ ਆਪਣੀ ਸ਼ਹਿਰ ਵਾਲੀ ਜ਼ਮੀਨ ਆਪਣੇ ਵੱਡੇ ਮੁੰਡੇ ਗੁਰਪ੍ਰੀਤ ਸਿੰਘ ਦੇ ਨਾਮ ਕਰਦੀ ਆਂ।" ਪ੍ਰਦੀਪ ਸਿੰਘ ਬੋਲ ਕੇ ਚੁੱਪ ਹੋ ਗਏ। "ਸ਼ਹਿਰ ਵਾਲੀ ਜ਼ਮੀਨ?" ਗੁਰਪ੍ਰੀਤ ਸਿੰਘ ਦੀ ਘਰਵਾਲੀ ਖੁਸ਼ ਹੋ ਕੇ ਬੋਲੀ, ਫਿਰ ਮਾਹੌਲ ਨੂੰ ਦੇਖਦੇ ਹੋਏ ਚੁੱਪ ਹੋ ਗਈ। ਅੱਗੇ ਇਸ ਵਿੱਚ ਲਿਖਿਆ, "ਬੈਂਕ ਵਿੱਚ ਜੋ 3 ਲੱਖ ਦੀ FD ਕਰਵਾਈ ਹੈ, ਉਸ ਦੀ ਨੌਮਨੀ ਹਰਪ੍ਰੀਤ ਸਿੰਘ ਤੇ ਮੇਰੇ ਸਾਰੇ ਗਹਿਣੇ ਮਨਜੀਤ ਕੌਰ ਦੇ ਨਾਂ 'ਤੇ ਨੇ।" ਫਿਰ ਪ੍ਰਦੀਪ ਸਿੰਘ ਇੰਨਾ ਬੋਲ ਕੇ ਚੁੱਪ ਹੋ ਗਏ। ਹਰਪ੍ਰੀਤ ਤੇ ਮਨਜੀਤ ਆਪਣੇ ਹਿੱਸੇ ਨੂੰ ਸੁਣ ਕੇ ਖੁਸ਼ ਹੋ ਗਏ। "ਠੀਕ ਐ, ਫਿਰ ਅੱਗੇ ਕੀ ਲਿਖਿਆ?" ਗੁਰਪ੍ਰੀਤ ਸਿੰਘ ਨੇ ਪੁੱਛਿਆ ਤਾਂ ਵਕੀਲ ਨੇ ਕਿਹਾ, "ਬਸੰਤ ਕੌਰ ਨੇ ਇਹ ਘਰ ਸ਼ਾਮੂ ਦੇ ਨਾਮ ਕੀਤਾ। ਸ਼ਾਮੂ ਦੇ ਨਾਮ ਕਿਉਂ ਕੀਤਾ? ਕਿਉਂ ਕੀਤਾ?" ਗੁਰਪ੍ਰੀਤ ਸਿੰਘ, ਹਰਪ੍ਰੀਤ ਸਿੰਘ ਤੇ ਮਨਜੀਤ ਤਿੰਨੇ ਭੈਣ ਭਰਾ ਇਕੱਠੇ ਹੈਰਾਨ ਹੋ ਕੇ ਬੋਲੇ। ਉਹ ਕਹਿੰਦਾ, "ਮੈਂ ਨਹੀਂ ਜਾਣਦਾ, ਪਰ ਇਸ ਵਿੱਚ ਕੋਈ ਬਦਲਾਵ ਨਹੀਂ ਕੀਤਾ ਜਾਏਗਾ ਤੇ ਸਬੂਤ ਦੇ ਤੌਰ 'ਤੇ ਇਸ ਕਾਗਜ਼ ਦੀ ਇੱਕ ਇੱਕ ਕਾਪੀ ਤੁਹਾਨੂੰ ਚਾਰਾਂ ਨੂੰ ਦਿੱਤੀ ਜਾਂਦੀ ਹੈ।" ਵਕੀਲ ਸਾਹਬ ਨੇ ਉਹਨਾਂ ਸਾਰੇ ਪੇਪਰਾਂ ਨੂੰ ਗੁਰਪ੍ਰੀਤ ਸਿੰਘ ਵੱਲ ਕਰਦੇ ਹੋਏ ਕਿਹਾ, "ਦੇਖੋ ਬੇਟਾ, ਹੁਣ ਇਹ ਵਸੀਅਤ ਬਾਅਦ ਦੇ ਵਿੱਚ ਦੇਖਦੇ ਰਹਿਣਾ। ਅੰਤਿਮ ਸੰਸਕਾਰ ਦਾ ਸਮਾਂ ਨਿਕਲਦਾ ਜਾ ਰਿਹਾ, ਹੁਣ ਉਹ ਇਸ ਤੋਂ ਜ਼ਿਆਦਾ ਜ਼ਰੂਰੀ ਹੈ।" ਬਾਬਾ ਜੀ ਨੇ ਆਖਿਆ ਤਾਂ ਗੁਰਪ੍ਰੀਤ ਅਣਮਨੇ ਢੰਗ ਨਾਲ ਕਹਿੰਦਾ, "ਚੱਲੋ।" ਤੇ ਸਾਰੇ ਸ਼ਮਸ਼ਾਨ ਘਾਟ ਵੱਲ ਚੱਲ ਪਏ। ਬਸੰਤ ਕੌਰ ਨੂੰ ਅੰਤਿਮ ਵਿਦਾਈ ਦੇ ਕੇ ਸਾਰੇ ਘਰ ਆਉਣ ਤੋਂ ਬਾਅਦ ਸਾਰੇ ਵਸੀਅਤ ਤੇ ਚਰਚਾ ਕਰਨ ਲੱਗੇ। "ਵੀਰੇ, ਇਹ ਵੀ ਕੋਈ ਗੱਲ ਹੋਈ? ਮਾਂ ਨੇ ਇਹ ਘਰ ਆਪਣੇ ਬੱਚਿਆਂ ਨੂੰ ਨਾ ਦੇ ਕੇ ਉਸ ਸ਼ਾਮੂ ਨੂੰ ਦੇ ਦਿੱਤਾ।" ਮਨਜੀਤ ਗੁੱਸੇ ਨਾਲ ਬੋਲੀ। "ਤੇ ਹਾਂ, ਜੇ ਦੇਣਾ ਹੀ ਸੀ ਤਾਂ ਆਪਣੇ ਜਵਾਈ ਜਾਂ ਨੂੰਹ ਦੇ ਨਾਮ ਕਰ ਦਿੰਦੀ, ਪਰ ਨਹੀਂ, ਸੱਸ ਨੇ ਤਾਂ ਇੰਨਾ ਵੱਡਾ ਘਰ ਨੌਕਰ ਦੇ ਹਵਾਲੇ ਕਰ ਦਿੱਤਾ।" ਗੁਰਪ੍ਰੀਤ ਦੀ ਘਰਵਾਲੀ ਨੇ ਮੂੰਹ ਬਣਾਉਂਦੀ ਹੋਈ ਨੇ ਕਿਹਾ। "ਦੀਦੀ ਬਿਲਕੁਲ ਸਹੀ ਕਹਿ ਰਹੇ ਨੇ, ਮੈਂ ਵੀ ਪੁੱਛਦੀ ਆਂ, ਆਖਿਰਕਾਰ ਮੰਮੀ ਜੀ ਨੇ ਇਸ ਤਰ੍ਹਾਂ ਕਿਉਂ ਕੀਤਾ?" ਛੋਟੀ ਨੂੰਹ ਨੇ ਚਿੜਦੇ ਹੋਏ ਕਿਹਾ ਤਾਂ ਵੱਡੀ ਨੂੰਹ ਨੇ ਕੋਲ ਬੈਠਦੇ ਹੋਏ ਕਿਹਾ, "ਇਹ ਸੋਚ ਕੇ ਵੀ ਕੀ ਫਾਇਦਾ, ਇਹ ਘਰ ਸ਼ਾਮੂ ਤੋਂ ਕਿਵੇਂ ਲੈਣਾ, ਇਸ ਤੇ ਵਿਚਾਰ ਕਰੋ। ਇਹ ਘਰ ਆਪਾਂ ਵਾਪਸ ਨਹੀਂ ਲੈ ਸਕਦੇ, ਸੁਣਿਆ ਤੂੰ? ਤੇ ਤੁਸੀਂ ਸਾਰੇ ਸਮਝ ਲਓ, ਇਹ ਘਰ ਕਦੇ ਆਪਣਾ ਹੈ ਹੀ ਨਹੀਂ ਸੀ।" ਹਰਪ੍ਰੀਤ ਜੋ ਕਦੋਂ ਦਾ ਸਭ ਦੀਆਂ ਗੱਲਾਂ ਸੁਣ ਰਿਹਾ ਸੀ, ਆਖਿਰਕਾਰ ਗੁੱਸੇ ਨਾਲ ਬੋਲਿਆ, "ਕੀ ਹੋਇਆ ਵੀਰੇ, ਤੁਸੀਂ ਇਸ ਤਰ੍ਹਾਂ ਕਿਉਂ ਬੋਲ ਰਹੇ ਹੋ?" ਹਰਪ੍ਰੀਤ ਨੇ ਗੁੱਸੇ ਨੂੰ ਇੱਕ ਪਾਸੇ ਕਰਦੇ ਹੋਏ ਕਿਹਾ, "ਮਨਜੀਤ, ਤੁਸੀਂ ਸਾਰੇ ਸਮਝ ਕਿਉਂ ਨਹੀਂ ਰਹੇ ਹੋ? ਵਕੀਲ ਨੇ ਕੀ ਕਿਹਾ ਸੀ ਆਪਾਂ ਨੂੰ ਕਿ ਅਸੀਂ ਇਸ ਵਿੱਚ ਕੋਈ ਬਦਲਾਵ ਨਹੀਂ ਕਰ ਸਕਦੇ।" ਹਰਪ੍ਰੀਤ ਨੇ ਕਿਹਾ ਤਾਂ ਮਨਜੀਤ ਅਫ਼ਸੋਸ ਨਾਲ ਬੋਲੀ, "ਤਾਂ ਕੀ ਆਪਾਂ ਇਸ ਘਰ ਨੂੰ ਹੁਣ ਭੁੱਲ ਜਾਈਏ? ਤਾਂ ਫਿਰ ਅਸੀਂ ਕਰ ਵੀ ਕੀ ਸਕਦੇ ਆਂ?" ਹਰਪ੍ਰੀਤ ਨੇ ਕਿਹਾ ਤੇ ਬਾਹਰ ਚਲਾ ਗਿਆ। ਹੁਣ ਜਦੋਂ ਆਪਣਾ ਕੋਈ ਫਾਇਦਾ ਹੀ ਨਹੀਂ ਤਾਂ ਹੁਣ ਇੱਥੇ ਰੁਕਣ ਦਾ ਕੀ ਮਤਲਬ? ਭੋਗ ਦੇ ਅਗਲੇ ਦਿਨ ਆਪਾਂ ਸਾਰੇ ਇੱਥੋਂ ਚਲੇ ਜਾਵਾਂਗੇ। ਉਧਰ ਇੱਕ ਪਾਸੇ ਬੈਠੇ ਸ਼ਾਮੂ ਨੇ ਕਿਹਾ, "ਸੀਮਾ, ਬੀਬੀ ਜੀ ਆਪਾਂ ਨੂੰ ਇਕੱਲੇ ਛੱਡ ਕੇ ਚਲੀ ਗਈ ਐ। ਦੀਦੀ ਤੇ ਵੀਰੇ ਹੁਣੀਂ ਤਾਂ ਪਹਿਲਾਂ ਹੀ ਆਪਾਂ ਨੂੰ ਪਸੰਦ ਨਹੀਂ ਕਰਦੇ ਸੀ। ਹੁਣ ਆਪਾਂ ਕੀ ਕਰਾਂਗੇ? ਕਿੱਥੇ ਜਾਵਾਂਗੇ? ਆਪਾਂ ਤਾਂ ਦੁਬਾਰਾ ਅਨਾਥ ਹੋ ਗਏ।" ਸੀਮਾ ਕਹਿੰਦੀ, "ਤੁਸੀਂ ਇਸ ਤਰ੍ਹਾਂ ਕਿਉਂ ਬੋਲ ਰਹੇ ਹੋ? ਦੇਖੋ ਨਾ, ਬੀਬੀ ਜੀ ਨੇ ਆਪਣੇ ਪਿੱਛੇ ਵੀ ਤਾਂ ਆਪਣਾ ਜੁਗਾੜ ਕੀਤਾ। ਉਹਨਾਂ ਨੇ ਇਹ ਘਰ ਤੁਹਾਨੂੰ ਦੇ ਦਿੱਤਾ।" ਸੀਮਾ ਨੇ ਕਿਹਾ ਕਿ ਇਹ ਸਭ ਕਹਿ ਰਹੇ ਨੇ, ਪਰ ਆਪਾਂ ਨੂੰ ਨਹੀਂ ਚਾਹੀਦਾ ਇਹ ਘਰ। ਇਸ ਘਰ ਦਾ ਆਪਾਂ ਨੂੰ ਕੋਈ ਲਾਲਚ ਨਹੀਂ, ਜਿਸਨੂੰ ਚਾਹੀਦਾ ਰੱਖ ਲਵੇ। ਸ਼ਾਮੂ ਖਿਝ ਕੇ ਬੋਲਿਆ, "ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ। ਤੁਸੀਂ ਸੋਚੋ, ਬੀਬੀ ਜੀ ਦੀਆਂ ਕਿੰਨੀਆਂ ਯਾਦਾਂ ਜੁੜੀਆਂ ਨੇ ਇਸ ਘਰ ਨਾਲ। ਉਹ ਵੀ ਤਾਂ ਇਹੀ ਚਾਹੁੰਦੀ ਸੀ ਇਸ ਘਰ ਵਿੱਚ ਸਿਰਫ਼ ਤੁਸੀਂ ਰਹੋ, ਤਾਂ ਕਿ ਤੁਹਾਨੂੰ ਕਦੇ ਇਕੱਲੇ ਦਾ ਅਹਿਸਾਸ ਨਾ ਹੋਵੇ।" ਸੀਮਾ ਨੇ ਕਿਹਾ ਤਾਂ ਸ਼ਾਮੂ ਆਪਣੇ ਹੰਝੂ ਪੂੰਝਦਾ ਹੋਇਆ ਕਹਿੰਦਾ, ਸੀਮਾ, ਤੂੰ ਸਹੀ ਕਹਿ ਰਹੀ ਐਂ। ਬੀਬੀ ਜੀ ਨੇ ਤਾਂ ਆਪਾਂ ਨੂੰ ਇੰਨੀ ਵੱਡੀ ਜਾਇਦਾਦ ਦੇ ਦਿੱਤੀ ਹੈ, ਆਪਾਂ ਧਿਆਨ ਹੀ ਨਹੀਂ ਦਿੱਤਾ। ਸੀਮਾ ਦੀ ਗੱਲ ਨਾਲ ਸ਼ਾਮੂ ਬਹੁਤ ਹੱਦ ਤੱਕ ਸਹਿਮਤ ਸੀ ਤੇ ਬਸੰਤ ਕੌਰ ਦੇ ਭੋਗ ਦਾ ਦਿਨ ਆ ਗਿਆ। ਸਾਰੇ ਰਿਸ਼ਤੇਦਾਰ ਆਏ ਤੇ ਭੋਗ ਤੋਂ ਬਾਅਦ ਆਪਣੇ-ਆਪਣੇ ਘਰ ਚਲੇ ਗਏ। ਵੀਰੇ, ਤੁਸੀਂ ਜਾ ਰਹੇ ਹੋ? ਇੱਥੇ ਰਹੋ ਨਾ, ਸ਼ਾਮੂ ਨੇ ਕਿਹਾ। ਨਹੀਂ ਸ਼ਾਮੂ, ਹੁਣ ਸਾਨੂੰ ਚੱਲਣਾ ਚਾਹੀਦਾ, ਵੈਸੇ ਵੀ ਬਹੁਤ ਛੁੱਟੀਆਂ ਹੋ ਗਈਆਂ ਨੇ, ਹਰਪ੍ਰੀਤ ਆਪਣਾ ਸਮਾਨ ਗੱਡੀ ਵਿੱਚ ਰੱਖਦੇ ਹੋਏ ਬੋਲਿਆ। ਪਰ ਵੀਰ ਜੀ, ਕੱਲ੍ਹ ਹੀ ਤਾਂ ਭੋਗ ਪਿਆ, ਤੁਸੀਂ ਅੱਜ ਹੀ ਜਾ ਰਹੇ ਹੋ? ਕੁਝ ਦਿਨ ਹੋਰ ਰੁਕ ਜਾਂਦੇ, ਸ਼ਾਮੂ ਨੇ ਕਿਹਾ ਤਾਂ ਮਨਜੀਤ ਮੂੰਹ ਬਣਾਉਂਦੇ ਹੋਏ ਕਹਿੰਦੀ, ਕਿਉਂ ਰੁਕੀਏ ਅਸੀਂ ਇੱਥੇ? ਮਾਂ ਨੇ ਘਰ ਤੈਨੂੰ ਦੇ ਦਿੱਤਾ, ਤੂੰ ਖੁਸ਼ ਰਹਿ, ਤੈਨੂੰ ਹੋਰ ਕੀ ਚਾਹੀਦਾ? ਮਨਜੀਤ ਦੀ ਗੱਲ ਸ਼ਾਮੂ ਨੂੰ ਚੰਗੀ ਤਾਂ ਨਹੀਂ ਲੱਗੀ, ਪਰ ਉਹ ਚੁੱਪ ਰਿਹਾ। ਕਹਿੰਦਾ, ਦੀਦੀ, ਤੁਹਾਨੂੰ ਰੁਕਣ ਨੂੰ ਇਸ ਲਈ ਕਹਿ ਰਿਹਾਂ ਕਿਉਂਕਿ ਬੀਬੀ ਜੀ ਦੇ ਜਾਣ ਤੋਂ ਬਾਅਦ ਘਰ ਵੈਸੇ ਵੀ ਸੁੰਨਸਾਨ ਹੋ ਗਿਆ, ਜੇ ਤੁਸੀਂ ਵੀ ਚਲੇ ਜਾਓਗੇ ਤਾਂ ਘਰ ਖਾਲੀ ਹੋ ਜਾਏਗਾ ਤੇ ਉਹ ਚੰਗਾ ਨਹੀਂ ਲੱਗੇਗਾ। ਸੀਮਾ ਨੇ ਗੱਲ ਸੰਭਾਲੀ, ਦੇਖੋ, ਨੌਕਰਾਂ ਵਾਂਗ ਰਹੋ, ਕੀ ਚੰਗਾ ਲੱਗੇਗਾ ਕੀ ਨਹੀਂ, ਸਾਨੂੰ ਸਮਝਾਉਣ ਦੀ ਲੋੜ ਨਹੀਂ। ਸੀਮਾ ਦੀ ਗੱਲ ਨੂੰ ਵਿੱਚ ਹੀ ਕੱਟਦੇ ਹੋਏ ਗੁਰਪ੍ਰੀਤ ਸਿੰਘ ਬੇਰੁਖੀ ਨਾਲ ਬੋਲਿਆ, ਨਹੀਂ ਵੀਰੇ, ਸਾਡਾ ਇਹ ਮਤਲਬ ਨਹੀਂ ਸੀ। ਸੀਮਾ ਨੇ ਸਿਰ ਹੇਠਾਂ ਕਰਕੇ ਕਿਹਾ, ਮਾਂ ਚਲੀ ਗਈ ਤਾਂ ਉਸਦੇ ਨਾਲ-ਨਾਲ ਦੀਦੀ ਤੇ ਵੀਰੇ ਵਾਲੇ ਰਿਸ਼ਤੇ ਵੀ ਖਤਮ ਹੀ ਸਮਝੋ। ਹੁਣ ਜਾਓ ਇੱਥੋਂ, ਚੁੱਪ ਹੋ ਜਾਓ, ਐਵੇਂ ਦਿਮਾਗ ਨਾ ਖਾਓ, ਮਨਜੀਤ ਨੇ ਸੀਮਾ ਤੇ ਸ਼ਾਮੂ ਨੂੰ ਡਾਂਟਦੇ ਹੋਏ ਕਿਹਾ। ਭੈਣ-ਭਰਾ ਗੁੱਸੇ ਨਾਲ ਆਪਣੇ ਘਰਾਂ ਨੂੰ ਨਿਕਲ ਗਏ। ਸ਼ਾਮੂ ਤੇ ਸੀਮਾ ਉਹਨਾਂ ਨੂੰ ਜਾਂਦੇ ਵੇਖਦੇ ਰਹੇ। ਸਮਾਂ ਇਸੇ ਤਰ੍ਹਾਂ ਹੀ ਲੰਘ ਗਿਆ। ਹੁਣ ਬਸੰਤ ਕੌਰ ਦੀ ਮੌਤ ਹੋਈ ਨੂੰ 2 ਸਾਲ ਹੋ ਗਏ ਸੀ, ਪਰ ਉਹ ਤਿੰਨੇ ਭੈਣ-ਭਰਾ ਫਿਰ ਕਦੇ ਵਾਪਸ ਨਾ ਆਏ। ਘਰ ਨਾ ਮਿਲਣ ਦਾ ਗੁੱਸਾ ਉਹਨਾਂ ਨੂੰ ਹਜੇ ਵੀ ਹੈ। ਸ਼ਾਮੂ ਤੇ ਸੀਮਾ ਬਸੰਤ ਕੌਰ ਦੇ ਘਰ ਵਿੱਚ ਹੀ ਰਹਿੰਦੇ ਨੇ, ਪਰ ਅੱਜ ਸ਼ਾਮੂ ਨੇ ਇੰਨੀ ਤਰੱਕੀ ਕਰ ਲਈ ਸੀ, ਬਸੰਤ ਕੌਰ ਦੇ ਘਰ ਨੂੰ ਸਿਰਫ਼ ਘਰ ਨਹੀਂ ਸਗੋਂ ਇੱਕ ਬਿਰਧ ਆਸ਼ਰਮ ਬਣਾ ਦਿੱਤਾ, ਜਿੱਥੇ ਬਹੁਤ ਸਾਰੇ ਬਜ਼ੁਰਗ ਤੇ ਬੱਚੇ ਆ ਕੇ ਰਹਿਣ ਲੱਗੇ। ਅੱਜ ਆਪਣੇ ਘਰ ਨੂੰ ਬਿਰਧ ਆਸ਼ਰਮ ਵਿੱਚ ਬਦਲਦੇ ਦੇਖ ਕੇ ਬਸੰਤ ਕੌਰ ਦੀ ਆਤਮਾ ਨੂੰ ਵੀ ਕਿਤੇ ਨਾ ਕਿਤੇ ਸ਼ਾਂਤੀ ਮਿਲ ਗਈ ਹੋਣੀ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, comment ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਣਾ।